ਟੂਟੀ ਗੰਢ ਨ ਹਾਰ ਗੋਪਾਲ। ਗੋਪਾਲ, ਗੋਪਾਲ ਦੇ ਗੱਗੇ ਨੂੰ ਦੋ ਮਾਤਰਾ ਲੱਗੀਆਂ ਹੋਈਆਂ ਨੇ ਜੀ, ਹੋੜਾ ਤੇ ਔਂਕੜ। ਇੱਕ ਟਾਈਮ ਦੋ ਮਾਤਰਾ ਨਹੀਂ ਬੋਲੀਆਂ ਜਾ ਸਕਦੀਆਂ, ਜਾਂ ਤੇ ਆਪਾਂ ਹੋੜਾ ਹੀ ਬੋਲਾਂਗੇ ਜਾਂ ਔਂਕੜ ਬੋਲਾਂਗੇ। ਹੁਣ ਜੇ ਹੋੜਾ ਬੋਲਾਂਗੇ ਔਂਕੜ ਰਹਿ ਜਾਂਦਾ, ਜੇ ਔਂਕੜ ਬੋਲਾਂਗੇ ਹੋੜਾ ਰਹਿ ਜਾਂਦਾ। ਤੇ ਆਪਾਂ ਸਾਰਿਆਂ ਨੂੰ ਸਮਝ ਹੈ ਬਈ ਜਿਹੜਾ ਸ਼ਬਦ ਹੈ ਉਹ ਗੋਪਾਲ ਹੈ, ਹੋੜੇ ਨਾਲ ਗੋਪਾਲ। ਪਰ ਇੱਥੇ ਕਵਿਤਾ ਦਾ ਤੋਲ ਪੂਰਾ ਕਰਨ ਲਈ, ਮਾਤਰਾ ਘਟਾਉਣ ਲਈ ਗੱਗੇ ਨੂੰ ਔਂਕੜ ਲਾਤਾ। ਜੇ ਆਪਾਂ ਗ੍ਰਾਮਰ ਅਨੁਸਾਰ ਵੇਖਦੇ ਹਾਂ ਤਾਂ ਦੀਰਘ ਲਘੂ ਵੱਡੀ ਛੋਟੀ ਮਾਤਰਾ ਹੁੰਦੀ ਹੈ। ਕੀਰਤਨ ਪਾਠ ਕਰਦੇ ਹਾਂ, ਕਿਸੇ ਵੇਲੇ ਲੰਮੀ ਮਾਤਰਾ ਦਾ ਉਚਾਰਨ ਨਹੀਂ ਹੋ ਸਕਦਾ। ਟੂਟੀ ਗੰਢ ਨ ਹਾਰ ਗੋਪਾਲ। ਵਿਆਖਿਆ, ਜੇ ਆਪਾਂ ਮਨ ਕਰਕੇ ਸ਼ਰਨ ਵਿੱਚ ਆ ਜਾਈਏ, ਉਹ ਦੁਬਾਰੇ ਜੁੜ ਸਕਦਾ ਹੈ। ਟੂਟੀ ਗੰਢ ਨ ਹਾਰ ਗੋਪਾਲ। ਤੇ ਸਾਡੀ ਟੁੱਟੀ ਪ੍ਰੀਤ ਨੂੰ ਗੰਢਣ ਵਾਲਾ ਪਰਮਾਤਮਾ ਆਪ ਹੈ। ਸਰਬ ਜੀਆਂ ਆਪੇ ਪ੍ਰਤਪਾਲ। ਤੇ ਪ੍ਰਤਪਾਲ ਦੇ ਦਰਸ਼ਨ ਕਰੋ, ਜਿਹਨੂੰ ਕਈ ਭੈਣ ਭਰਾ ਪ੍ਰਿਤਪਾਲ ਪੜ੍ਹਦੇ ਨੇ, ਪ੍ਰਿਤਪਾਲ। ਜੇ ਪ੍ਰਿਤਪਾਲ ਹੁੰਦਾ ਤਾਂ ਪੱਪੇ ਨੂੰ ਸਿਹਾਰੀ ਹੋਣੀ ਸੀ, ਪਰ ਇੱਥੇ ਵੇਖੋ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਸਭ ਦੀ ਪ੍ਰਤਪਾਲ, ਪ੍ਰਤਪਾਲਣਾ ਕਰਨ ਵਾਲਾ ਹੈ। ਇਸੇ ਕਰਕੇ ਇਹਨੂੰ ਪ੍ਰਤਪਾਲ ਪੜ੍ਹਾਂਗੇ, ਪ੍ਰਿਤਪਾਲ ਨਹੀਂ ਪੜ੍ਹਨਾ। ਸਗਲ ਕੀ ਚਿੰਤਾ ਜਿਸ ਮਨ ਮਾਹੇ। ਸਭ ਦਾ ਧਿਆਨ ਅਕਾਲ ਪੁਰਖ ਵਾਹਿਗੁਰੂ ਨੂੰ, ਜਿਵੇਂ ਘਰ ਦੇ ਹੈੱਡ ਨੂੰ ਆਪਣੇ ਪਰਿਵਾਰ ਦਾ ਪਤਾ ਹੁੰਦਾ, ਧਿਆਨ ਹੁੰਦਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਾਰੇ ਸੰਸਾਰ ਦਾ ਧਿਆਨ ਹੈ ਤੇ ਸਭ ਦੀ ਚਿੰਤਾ ਉਹਨੂੰ ਹੈ ਜੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮਹਿ ਜਾਂਤੂ ਉਪਾਇ ਨ ਤਿਨਾ ਭੀ ਰੋਜੀ ਦੇ। ਉਥੈ ਹਠ ਨਾ ਚੱਲਈ, ਨਾ ਕੋ ਕਿਰਸ ਕਰੇ। ਪਾਣੀ 'ਚ ਵੇਖੋ ਕੋਈ ਦੁਕਾਨ ਨਹੀਂ ਚੱਲਦੀ, ਕੋਈ ਹੱਟ ਨਹੀਂ ਚੱਲਦਾ, ਕੁਝ ਨਹੀਂ ਚੱਲਦਾ, ਤੇ ਸਭ ਕੁਝ ਉੱਤੇ ਜੀਵਾਂ ਨੂੰ ਮਿਲ ਹੀ ਜਾਂਦਾ ਹੈ। ਸੌਦਾ ਮੂਲ ਨਾ ਹੋਵੀ, ਨਾ ਕੋ ਲੇ ਨਾ ਦੇ, ਨਾ ਕੋਈ ਉੱਥੇ ਲੈਣ ਦੇਣ ਹੈ, ਪਰ ਉੱਥੇ ਵੀ ਸਭ ਨੂੰ ਰਿਜ਼ਕ ਦਿੰਦਾ ਹੈ ਪਰਮਾਤਮਾ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੇ। ਔਰ ਇੱਥੇ ਬਿਰਥਾ ਜੀ ਖਾਲੀ ਲਈ ਆਇਆ ਹੈ, ਰੱਬ ਦੇ ਘਰ ਤੋਂ ਕੋਈ ਖਾਲੀ ਨਹੀਂ ਜਾਂਦਾ। ਕਈ ਵਾਰ ਅੱਖਰ ਤੇ ਲਗਾ ਮਾਤਰ ਇੱਕੋ ਹੁੰਦੀਆਂ ਨੇ, ਅਰਥ ਬਦਲ ਜਾਂਦੇ ਨੇ। ਆਪਾਂ ਪਿੱਛੇ ਸ਼ਲੋਕ ਸਰਵਣ ਕੀਤਾ ਸੀ, ਉੱਥੇ ਬਿਰਥਾ ਪੀੜ ਵਾਸਤੇ ਆਇਆ ਸੀ, ਦਰਦ ਵਾਸਤੇ ਆਇਆ ਸੀ, ਵੇਦਨਾ ਵਾਸਤੇ ਆਇਆ ਸੀਗਾ।
ਤਿਸ ਤੇ ਬਿਰਥਾ ਕੋਈ ਨਾ, ਉਹ ਤੋਂ ਖਾਲੀ ਕੋਈ ਨਹੀਂ ਹੈ। ਜਿਵੇਂ ਆਪਾਂ ਬਾਹਰ ਵੇਖਦੇ ਹਾਂ, ਕਈ ਪਸ਼ੂ ਅਵਾਰਾ ਹੁੰਦੇ ਨੇ। ਦੇਖੋ, ਸਾਡੀ ਸੁਸਾਇਟੀ ਦੀ ਡਿਊਟੀ ਲਾਈ ਹੁੰਦੀ ਹੈ, ਕਈ ਭੈਣ ਭਰਾ ਪਿਆਰ ਵਾਲੇ ਜਿਨ੍ਹਾਂ ਦੇ ਹਿਰਦੇ ਵਿੱਚ ਦਇਆ, ਉਹਨਾਂ ਨੂੰ ਬੜੇ ਪਿਆਰ ਨਾਲ ਜਾ ਕੇ ਉਹ ਅੰਨ ਪਾਣੀ ਛਕਾਉਂਦੇ ਹੁੰਦੇ ਨੇ, ਡਿਊਟੀ ਲਾਈ ਹੋਈ ਹੈ। ਜਿੱਥੇ ਬੰਦੇ ਦੀ ਤਾਕਤ ਵੀ ਨਹੀਂ ਹੁੰਦੀ, ਉੱਥੇ ਵੀ ਦਿੰਦਾ ਹੈ ਜੀ, ਸਭ ਨੂੰ ਦਿੰਦਾ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹਿ, ਤਿਸ ਤੇ ਬਿਰਥਾ ਕੋਈ ਨਾਹਿ। ਰੇ ਮਨ ਮੇਰੇ ਸਦਾ ਹਰ ਜਾਪ। ਮਨ ਦਾ ਨੰਨਾ ਮੁਕਤਾ ਹੈ, ਇਹ ਮਨ ਨੂੰ ਸੰਬੋਧਨ ਹੈ। ਪਾਠ ਇੱਕ ਆਪ ਕਰਨਾ ਹੁੰਦਾ, ਇੱਕ ਦੂਜੇ ਤੋਂ ਕਰਵਾਉਣਾ ਧੱਕੇ ਨਾਲ ਵੀ ਪਾਠ ਕਰ, ਉਹਦੇ ਵਿੱਚ ਹਰ ਆਪ ਕਰਨ ਵਿੱਚ ਬੜਾ ਫਰਕ ਹੈ। ਫਿਰ ਰਸ ਆਉਂਦਾ ਜੇ ਅਸੀਂ ਆਪ ਜੁੜਦੇ ਹਾਂ, ਬੇਨਤੀ ਕਰਕੇ ਵੀ ਮਹਾਰਾਜ ਉੱਦਮ ਬਖਸ਼ਿਸ਼ ਕਰੋ, ਜੇ ਅਸੀਂ ਆਪ ਜੁੜਦੇ ਹਾਂ ਨਾ, ਫਿਰ ਰਸ ਆਉਂਦਾ। ਮੇਰੇ ਮਨ ਹਮੇਸ਼ਾ ਹਰੀ ਦਾ ਜਾਪ, ਗੁਣਾਂ ਨਾਲ ਜੁੜ ਜਾ, ਹਮੇਸ਼ਾ ਹਰੀ ਦੇ ਨਾਮ ਨਾਲ ਜੁੜਨਾ ਕਰ। ਰੇ ਮਨ ਮੇਰੇ ਸਦਾ ਹਰ ਜਾਪ, ਅਵਿਨਾਸੀ ਪ੍ਰਭ ਆਪੇ ਆਪ। ਪ੍ਰਭੂ ਸਤਿਗੁਰੂ ਅਵਿਨਾਸ਼ੀ ਹੈ। ਆਪਾਂ ਕਿਸੇ ਮਨੁੱਖ ਨੂੰ ਨਹੀਂ ਅਵਿਨਾਸ਼ੀ ਕਹਿ ਸਕਦੇ, ਕਿਉਂਕਿ ਥੋੜ੍ਹੇ ਸਮੇਂ ਵਾਸਤੇ ਸਰੀਰ ਹੈ, ਫਿਰ ਨਹੀਂ ਰਹਿੰਦਾ, ਖਤਮ ਹੋ ਜਾਂਦਾ, ਮਾਟੀ ਮਾਟੀ ਹੋਈ ਏਕ। ਇਸੇ ਕਰਕੇ ਅਵਿਨਾਸ਼ੀ ਤੇ ਪ੍ਰਭੂ ਆਪ ਹੈ। ਅਵਿਨਾਸ਼ੀ ਸਭ ਤੋਂ ਪਹਿਲਾਂ ਲਿਖਿਆ ਪ੍ਰਭ ਆਪੇ ਆਪ। ਆਪੇ ਆਪ ਅਬਿਨਾਸ਼ੀ ਸਰਬ ਕਲਾ ਸਮਰੱਥ ਹੈ, ਆਪਣੇ ਆਪ 'ਚ ਪੂਰਾ ਹੈ ਜੀ। ਰੇ ਮਨ ਮੇਰੇ ਉਹਨੂੰ ਜਾਪ, ਮਤਲਬ ਕਿਸੇ ਮਨੁੱਖ ਕੋਲ ਆਪਾਂ ਰੋਈਏ ਗੱਲ ਨਹੀਂ ਬਣਦੀ, ਉਹ ਤੇ ਆਪਣੇ ਦੁੱਖ ਦੱਸਦਾ। ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ, ਤਿਨ ਭਉ ਸਾਗਰ ਤਰਿਆ। ਰੇ ਮਨ ਮੇਰੇ ਸਦਾ ਹਰ ਜਾਪ, ਅਵਿਨਾਸ਼ੀ ਪ੍ਰਭ ਆਪੇ ਆਪ, ਆਪਨ ਕੀਆ ਕਛੂ ਨ ਹੋਏ। ਆਪਾਂ ਕੁਝ ਨਹੀਂ ਕਰ ਸਕਦੇ। ਜੋ ਵੀ ਕੰਮ ਯੂਨੀਵਰਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰ ਦੇਣਾ, ਉਹ ਜੀਵ ਨਹੀਂ ਕਰ ਸਕਦਾ, ਉਹ ਬੰਦਾ ਨਹੀਂ ਕਰ ਸਕਦਾ ਜੀ। ਕਰਨ ਤੇ ਠੀਕ ਹੈ, ਕਾਰਨ ਪਰਮਾਤਮਾ ਹੀ ਹੈ, ਕਾਰਨ ਨਹੀਂ ਕੋਈ ਬਣ ਸਕਦਾ। ਜੇ ਬੰਦੇ ਦੇ ਹੱਥ ਵਿੱਚ ਹੋਵੇ ਨਾ, ਉਹ ਬੰਦਾ ਕੁਝ ਵੀ ਇੱਕ ਮਿੰਟ ਵਿੱਚ ਕਰ ਸਕਦਾ ਹੈ, ਪਰ ਬੰਦੇ ਦੇ ਹੱਥ ਵਿੱਚ ਕੁਝ ਨਹੀਂ। ਭਾਵੇਂ ਉਹ 100 ਵਾਰ ਸੋਚੇ ਮੈਂ ਇੱਦਾਂ ਕਰ ਦੂੰ, ਇੱਦਾਂ ਕਰ ਦੂੰ, ਇੱਦਾਂ ਕਰ ਦੂੰ, ਪਰ ਕੀ ਕਰ ਸਕਦਾ? ਕੁਝ ਨਹੀਂ ਕਰ ਸਕਦਾ। ਜੇ ਸੋ ਪ੍ਰਾਨੀ ਲੋਚੈ ਕੋਏ, 100 ਵਾਰ ਕਰਕੇ ਵੇਖ ਲਵੇ, ਸੋਚ ਲਵੇ, ਤਿਸ ਬਿਨ ਨਾਹੀ ਤੇਰੈ ਕਿਛ ਕਾਮ। ਸੌਖਾ ਸਮਝ ਲਓ ਕੋਈ ਜਿਵੇਂ ਤੰਤਰ ਹੈ, ਮੰਤਰ ਹੈ, ਕਿਸੇ ਤਰ੍ਹਾਂ ਦਾ ਕਰਮ ਕਾਂਡ ਹੈ, ਇਹ ਸਾਡੇ ਕਿਸੇ ਕੰਮ ਦੇ ਨਹੀਂ। ਆਪਾਂ ਰੋਜ਼ ਸਰਵਣ ਕਰਦੇ ਹਾਂ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਅਵਰ ਕਾਜ, ਉਹ ਕਰਮ ਕਾਂਡ ਕਿਸੇ ਕੰਮ ਦਾ ਨਹੀਂ, ਤਿਸ ਬਿਨ ਨਾਹੀ ਤੇਰਾ ਕਿਛ ਕਾਮ।
ਰੱਬ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ, ਸ਼ਰਨ ਛੱਡ ਕੇ, ਸ਼ਬਦ ਛੱਡ ਕੇ ਕੋਈ ਕਰਮ ਕਾਂਡ ਭਾਈ ਕਿਸੇ ਕੰਮ ਦਾ ਨਹੀਂ। ਗਤ ਨਾਨਕ ਜਪ ਏਕ ਹਰਿ ਨਾਮ। ਗਤ ਹੁੰਦਾ ਜੀ ਕਾਮਯਾਬੀ, ਗਤੀ, ਭਲਾ। ਸਭ ਦੀ ਉੱਚੀ ਅਵਸਥਾ ਇੱਕ ਨਾਮ ਜਪ ਕੇ ਹੀ ਹੁੰਦੀ ਹੈ ਜੀ, ਨਾਮ ਜਪ ਕੇ ਹੀ ਹੋਣੀ ਹੈ। ਗਤ ਨਾਨਕ ਜਪ ਏਕ ਹਰਿ ਨਾਮ।